ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਐਨੀਮਲ ਲੈ ਕੇ ਆਏ ਜੀ। ਇੱਕ ਬੱਕਰੀ ਆ ਜੀ, ਇੱਕ ਸੂਈ ਸਵਾਈ ਮੱਝ, ਇੱਕ ਗੱਬਣ ਗਾਂ ਤੇ ਇੱਕ ਸੂਈ ਵੀ ਗਾਂ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪ੍ਰਭਦਿਆਲ ਸਿੰਘ ਜੀ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਪੱਤੀ ਆਪਣੀ ਨੰਦੂ ਆ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆਂ ਜੀ। ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਈ ਹੈ ਜੀ।
ਠੀਕ ਆ ਜੀ, ਸਮਾਂ ਕਿੰਨਾ ਹੋ ਗਿਆ ਜੀ?
ਸਮਾਂ ਇਹਨੂੰ 15 ਦਿਨ ਹੋ ਗਏ ਸੀ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਜੀ ਮਗਰ ਇਹਦੇ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 10 ਕਿਲੋ ਤਿਆਰ ਹੈ ਜੀ ਇਸ ਟਾਈਮ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ, ਜੋਕ ਕੇ।
ਥਣਾਂ ਦੀ ਡਨ ਆ ਜੀ?
ਹਾਂਜੀ, ਡਨ ਨਾਲ।
ਜਿਹੜੀ ਬਈ ਇੱਕ ਫੋਟ ਜੀ ਹੈ, ਚੱਲਦੀ ਤਾਂ ਨਹੀਂ ਉਹ ਜੀ?
ਨਹੀਂ ਨਹੀਂ, ਉਹ ਨਹੀਂ ਚੱਲਦੀ, ਉਹ ਵੈਸੇ ਹੀ ਹੈ।
ਤੋਰ ਕੇ ਦਿਖਾ ਦੀ ਵੀਰੇ।
ਦਿਖਾ ਦੇ।
ਸੂਆ ਦੂਜਾ ਸੂਈ ਹੈ ਜੀ। ਬਾਈ ਦੇ ਦੱਸਣ ਮੁਤਾਬਕ ਲਗਭਗ 15 ਦਿਨ ਹੋ ਗਏ ਸੂਈ ਨੂੰ। ਬੱਚਾ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਜਿੰਨਾ ਸਮਾਂ ਮਰਜ਼ੀ ਮੰਨ ਲਿਓ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਜੀ ਉਹ 10 ਕਿਲੋ ਆ ਜੀ। ਇੱਕ ਮਾੜੀ ਜੀ ਫੋਟ ਜੀ ਹੈ ਤੁਹਾਨੂੰ ਦਿਖਦੀ ਹੋਊਗੀ। ਬਾਈ ਕਹਿੰਦਾ ਚੱਲਦੀ ਨਹੀਂ। 10 ਕਿਲੋ ਬਾਈ ਦੇ ਘਰੇ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ ਜੀ। ਬਾਕੀ ਅੰਗ ਕ੍ਰੋਸ ਆ ਜਾਂਦਾ ਜੀ, ਦੁੱਧ ਸੰਘਣਾ ਹੋਊ ਮੱਝਾਂ ਵਰਗਾ, ਥਣਾਂ ਦੀ ਡਨ ਹੈ ਜੀ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਿਓ ਜੀ, 12 ਵੱਜ ਕੇ ਤੇ 3 ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀਗਾ।
ਠੰਡੀ ਸੀਲ ਬਹੁਤ ਹੈ ਜੀ।
ਸੀਲ ਸਲੱਗ ਪੂਰੀ ਆ, ਬੇਫਿਕਰ ਹੋ ਜਾਓ ਜੀ। 10 ਕਿਲੋ ਨੈਟ ਕੰਡੇ ਵਾਲਾ ਤਿਆਰ ਹੋਊਗਾ। ਇੱਕ ਫੋਟ ਜੀ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਚੱਲਦੀ ਨਹੀਂ ਬਾਈ ਕਹਿੰਦਾ। ਤੇ ਡਿਮਾਂਡ ਵੀਰੇ ਇਹਦੀ?
ਡਿਮਾਂਡ ਇਹਦੀ 40,000 ਦੀ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾੜਾ ਮੋਟਾ ਹੋ ਜੂ।
40,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ। 2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ ਹੈ ਜੀ।
ਦੰਦੋਂ ਜੀ?
ਦੰਦੋਂ ਵੇਖੀ ਨਹੀਂ ਜੀ ਆਪਾਂ।
ਸਮਾਂ ਕਿੰਨਾ ਪਿਆ ਜੀ?
ਸਮਾਂ 3 ਤੋਂ 4 ਦਿਨ ਲੈ ਸਕਦੀ।
ਡੇਟ ਮੁਤਾਬਕ।
ਹਾਂਜੀ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਪਾ ਦੂਗੀ 15-16 ਕਿਲੋ।
ਕੋਈ ਸੀਮਨ ਰਿਕਾਰਡ ਹੈਗਾ ਜੀ ਇਹਦਾ?
ਨਹੀਂ, ਸੀਮਨ ਰਿਕਾਰਡ ਹੈ ਨਹੀਂ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਪਹਿਲਾ ਸੂੰਦੀ ਆ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਕੱਦ ਵੀ ਚੰਗਾ ਜੀ, ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ। ਲਗਭਗ 3 ਤੋਂ 4 ਦਿਨ ਪਏ ਆ ਤੇ ਹਵਾਨਾ ਕਰਮ ਵਾਲੀ ਹੁਣ ਵੀ ਥੱਬੇ ਦਾ ਤਿਆਰ ਕਰੀ ਬੈਠੀ ਆ। ਸੋਹਣੀ ਫੇਸ ਕੁਆਲਿਟੀ ਹੈ ਜੀ, ਮੋਟਾ ਮੋਟਾ ਥਣ ਲੱਗਿਆ ਵਾ, ਹੱਥੀਂ ਚਵਾਈ ਵਾਲਾ। ਬਾਕੀ ਚੈੱਕ ਕਰ ਸਕਦੇ ਹੋ, ਮਿਲਕ ਵੇਨ ਦੋਨੇ ਪਾਸੋਂ ਸਟਰੋਂਗ ਹੁੰਦੀ ਆ ਜੀ, ਬਰੀਡ ਵਾਲੀ ਹੈ ਜੀ। ਬਾਕੀ ਬਾਈ ਦੱਸਦਾ ਕਿ 16-17 ਕਿਲੋ ਦੁੱਧ ਦੀ ਉਮੀਦ ਆ ਜੀ, ਅੱਗੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ 56,000 ਹੈ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਣ ਤਾਣ।
ਠੀਕ ਆ ਜੀ। 3 ਨੰਬਰ ਬਾਈ, ਮੱਝ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹ 20-25 ਦਿਨ ਹੋ ਗਏ ਸੂਈ।
ਬੱਚਾ ਕੀ ਹੈ ਜੀ?
ਬੱਚਾ ਕੱਟਾ ਜੀ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਆਪਾਂ ਤਾਂ ਜੀ 11-12 ਕਿਲੋ ਚੋਨੇ ਆ ਘਰੇ।
ਠੀਕ ਆ ਬਾਈ।
ਮੌਕੇ ਤੇ ਅਗਲਾ 10 ਕਿਲੋ ਮੰਨ ਕੇ ਆ ਜੀ।
ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਦੀ ਡਨ।
ਲੈ ਚੱਲੀ ਬਾਈ ਇੱਧਰ ਨੂੰ। 20-25 ਦਿਨ ਬਾਈ ਦੀ ਸਮਾਂ ਦੱਸਦਾ ਸੂਈ ਨੂੰ ਹੋ ਗਿਆ ਜੀ। ਆਪਾਂ ਤਾਂ ਬਾਈ ਕਹਿੰਦਾ 10 ਕਿਲੋ ਜੀ।
ਹਾਂਜੀ।
ਬਾਕੀ ਬਾਈ ਕਹਿੰਦਾ ਥਣਾਂ ਦੇ ਡਨ ਆ, ਬੇਫਿਕਰ ਹੋ ਜਾਓ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਲਗਭਗ 5 ਘੰਟੇ ਚਵਾਈ ਚ ਬਾਕੀ ਨੇ ਜੀ। ਸੋਹਣਾ ਮੋਟਾ ਥਣ ਲੱਗਿਆ ਵਾ, ਚੈੱਕ ਕਰ ਸਕਦੇ ਹੋ ਤੁਸੀਂ। ਚਾਰ ਹੀ ਥਣ, ਫੋਟ ਛਾਂਗ ਕੋਈ ਵੀ ਨਹੀਂ ਜੀ। ਕੱਦ ਕਾਠ ਤੇ ਵਜਨ ਵਾਲੀ ਹੈ ਜੀ ਝੋਟੀ। ਤੇ ਡਿਮਾਂਡ ਵੀਰੇ ਇਹਦੀ?
ਡਿਮਾਂਡ ਇਹਦੀ ਹੈਗੀ 95,000 ਜੀ।
ਹੋ ਜੂ ਮਾਣ ਤਾਨ ਜੀ?
ਹਾਂਜੀ, ਮਾਣ ਤਾਨ ਹੋ ਜੂ।
ਠੀਕ ਆ ਜੀ, 95,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਬਾਕੀ ਲੈਸ ਕਰ ਦਾਂਗੇ ਜੀ। ਅੱਗੇ 3 ਨੰਬਰ ਬੱਕਰੀ, ਸੂਆ ਕਿੰਨਵਾਂ ਸੂਈ ਵੀ ਆ ਬਾਈ ਇਹ?
ਇਹ ਦੂਜਾ ਸੂਆ ਜੀ।
ਹਾਂ, ਤੀਜੇ ਵਾਸਤੇ ਗੱਭਣ ਆ ਜੀ?
ਹਾਂਜੀ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ 2 ਮਹੀਨਿਆਂ ਦੀ ਗੱਭਣ ਹੈ ਜੀ।
ਦੁੱਧ ਕਿੰਨਾ ਦਿੰਦੀ ਹੈ ਜੀ?
ਦੁੱਧ ਹੈਗਾ ਜੀ ਕਿਲੋ।
ਕਿਲੋ ਜੀ।
ਹਾਂਜੀ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਜੀ?
ਇਹਦੀ 22,000 ਜੀ।
ਠੀਕ ਹੈ ਜੀ, 22,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ। ਬੀਟਲ 'ਚ ਹੀ ਪੈਂਦੀ ਹੈ ਬਾਈ?
ਹਾਂਜੀ, ਬੀਟਲ ਜੀ।
ਠੀਕ ਹੈ ਜੀ। ਬਾਕੀ ਜਿਹਨੂੰ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।